ਰੁਪਿੰਦਰ, ਰੋਟੀ ਪਾਣੀ ਤੇ ਲਿਆ ਵਾ, ਖਾ। ਤੇ ਤੂੰ ਇਦਾਂ ਕਰ, ਰੋਟੀ ਮੇਰੀ ਨਾਲ ਹੀ ਬੰਨ੍ਹ ਦੇ ਤੇ ਦੁਪਹਿਰਾਂ ਨੂੰ ਮੈਂ ਫੇਰ ਖਾ ਲੂੰਗਾ ਉੱਥੇ।
ਮੈਨੂੰ ਤੇ ਸਮਝ ਨਹੀਂ ਲੱਗਦੀ ਤੁਹਾਡੀ, ਜਿਹੜੀ ਤੁਸੀਂ ਉਹ ਗੱਲ ਕਰਨ ਦੇ ਆ, ਉਹ ਕੀ ਉੱਥੇ ਕਰਨਾ ਤੁਸੀਂ? 5-6 ਹਜ਼ਾਰ ਰੁਪਈਆ ਸਾਰਾ ਮਿਲਣਾ ਵਾ, ਸਾਰਾ ਦਿਨ ਫਾਹੇ ਲੱਗੇ ਰਹਿਣਾ ਵਾ। ਜਾਂ ਤਾਂ ਹੋਏ ਵੀ ਕੋਈ ਮਹੀਨੇ ਦਾ ਬਣਦਾ ਵੀ 20-25 ਹਜ਼ਾਰ ਰੁਪਈਆ।
ਮੇਰੀ ਗੱਲ ਫਾਹੇ ਲੱਗਣ ਵਾਲੀ ਕਿਹੜੀ ਗੱਲ ਵਾ ਉੱਥੇ? ਉੱਥੇ ਖਲੋਣਾ ਹੀ ਆ ਇਕੱਲਾ ਗੇਟ ਗਾੜੀ, ਅਸੀਂ ਕੀ ਕਹਿਣਾ ਉਹਨਾਂ ਨੂੰ?
ਉਹ ਚਲੋ ਠੀਕ ਵਾ ਬਾਬਾ, ਤੁਸੀਂ ਤਾਂ ਕਦੀ ਮੇਰੀ ਗੱਲ ਮੰਨੀ ਨਹੀਂ ਹੈ ਨਾ, ਮਰਜ਼ੀ ਤੁਸੀਂ ਆਪਣੀ ਕਰਨੀ ਆ।
ਮੇਰੀ ਗੱਲ ਸੁਣ, 7-8 ਹਜ਼ਾਰ ਥੋੜਾ ਹੁੰਦਾ ਵਾ, ਮਹੀਨਾ ਤੇ ਆਇਆ ਰਹਿੰਦਾ ਵਾ। ਆ ਦੁੱਧ ਹੀ ਕਿਸੇ ਦੇ ਘਰੋਂ ਮੁੱਲ ਲਿਆ ਹਾਂ ਤੇ ਝੱਟ ਹੀ ਇੱਕ ਤਰੀਕ ਆ ਜਾਂਦੀ।
ਤੁਸੀਂ 7-8 ਹਜ਼ਾਰ ਦੀ ਗੱਲ ਕਰਨ ਦੇ ਕਿ ਮਹੀਨਾ ਲੰਘ ਜਾਊਗਾ? ਅੱਜ ਕੱਲ ਤਾਂ ਨਾ ਲੋਕੀ 10-10 ਹਜ਼ਾਰ ਰੁਪਈਆ ਵਾਲਾਂ ਤੇ ਲਾਉਂਦੇ ਆ, ਤੇ ਤੁਸੀਂ 7-8 ਹਜ਼ਾਰ ਨਾਲ ਮਹੀਨੇ ਘਰ ਦਾ ਖਰਚਾ ਕੱਢਣ ਦੇ ਆ। ਕੀ ਕਰੋਗੇ 7,000 ਨਾਲ?
ਤੇ ਲੋਕੀ ਜਿਹੜੇ ਸੌਖੇ ਆ, ਉਹਨਾਂ ਨੂੰ ਕੀ ਆਂਦਾ ਵਾ 10,000? ਸਾਡੇ ਆਤੇ ਨਾ 10,000 ਜਿਹੜਾ ਵਾ ਨਾ, ਉਹ ਲੱਖ ਰੁਪਈਏ ਵਰਗਾ ਵਾ। ਤੂੰ ਇਹ ਸ਼ੁਕਰ ਕਰ ਵੀ ਸਿਰ ਤੇ ਲੈਂਟਰ ਪਿਆ ਵਾ, ਠੀਕ ਆ ਨਾ? ਭਲਿਆਂ ਸਮਿਆਂ 'ਚ ਕੋਠੀ ਪੈ ਗਈ ਸੀ। ਤੇ ਜੇ ਅੱਜ ਕੱਲ ਕਮਰੇ ਪਾਉਣੇ ਹੋਣ ਨਾ ਸਾਡੇ ਵਰਗੇ ਨੇ, ਤੇ ਉਹ ਵੀ ਨਹੀਂ ਪੈਂਦੇ।
ਉਹ ਚਲੋ ਠੀਕ ਵਾ, ਤੁਹਾਡੇ ਤਾਂ ਬਸ ਇਹੋ ਕੋਈ ਆ, ਇਹੀ ਗੱਲਾਂ ਕਰਨੀਆਂ ਹੁੰਦੀਆਂ ਤੁਸੀਂ ਵੀ ਆ ਇਦਾਂ ਵਾ, ਆ ਉਦਾਂ ਵਾ। ਕਰੀ ਜਾਓ ਜੋ ਕਰਨਾ
ਪਹਿਲਾਂ ਤੂੰ ਕਹਿੰਦੀ ਸੀ ਵੀ ਵਿਹਲਾ ਤੁਰਿਆ ਫਿਰਦਾ ਵਾ, ਕਿਸੇ ਪਾਸੇ ਲੱਗਦਾ ਨਹੀਂ ਆ। ਜੇ ਮੈਂ ਹੁਣ ਜਾਣ ਡਿਆ ਪਿਆ ਵਾਂ, ਤੂੰ ਹੁਣ ਦੂਜੇ ਬੰਨੇ ਹੋ ਗਈ ਆ।
ਮੈਂ ਤਾਂ ਸੋਚਿਆ ਸੀ ਵੀ ਚਲੋ ਕਿਤੇ ਪਤਾ ਕਰਕੇ ਆਓਗੇ ਤੇ ਕਿਤੇ ਮਹੀਨੇ ਦਾ 20-25 ਹਜ਼ਾਰ ਰੁਪਈਆ ਮਿਲ ਵੀ ਜਾਇਆ ਕਰੂਗਾ, ਤੇ 7000 ਰੁਪਈਆ ਕੁਛ ਹਾਲ ਨਹੀਂ ਤੁਹਾਡਾ ਵੀ।
ਓਏ ਉਹ ਆਂਦੇ ਸੀ ਵੀ ਜਦੋਂ ਸੀਜ਼ਨ ਆ ਜਾਊਗਾ ਨਾ, ਉਦੋਂ 2-3 ਹਜ਼ਾਰ ਤੁਹਾਡਾ ਵਧਾ ਦਾਂਗੇ, ਠੀਕ ਆ?
ਚਲੋ ਮੈਨੂੰ ਨੀਗਾ ਪਤਾ ਹੈਗਾ, ਤੇ ਇਹ ਆ ਵੀ ਮੈਂ ਵੀ ਵਾਲ ਸਟ੍ਰੇਟ ਕਰਾਉਣੇ ਆ, ਮੇਰੀ ਸਹੇਲੀ ਨੇ ਕਰਾਈ ਆ।
ਰੁਪਿੰਦਰ, ਮੇਰੀ ਗੱਲ ਸੁਣ, ਪੈਸਾ ਤੇ ਅੱਗੇ ਘਰ ਕੋਈ ਨਹੀਂਗਾ। ਉਹ ਜਿਹੜਾ ਮੰਡੀਓਂ ਲਿਆ ਕੇ ਫੜਾਇਆ ਸੀ ਮਾਤਾ ਨੂੰ, ਉਹ ਵੀ ਤੇਰੇ ਕੋਲ ਪਿਆ ਵਾ। ਤੇ ਉਹਨਾਂ ਦੇ ਪੈਸੇ ਪਤਾ ਕਿੰਨੇ ਲੱਗਣੇ ਆ? ਤੈਨੂੰ ਵੀ ਪਤਾ ਵਾ।
ਕਿੰਨੇ ਕੁ ਲੱਗ ਚੱਲੇ ਆ? ਕੀ ਗੱਲ, ਇੰਨੇ ਪੈਸੇ ਵੀ ਨਹੀਂ ਕੱਢ ਸਕਦੇ ਤੁਸੀਂ?
ਤੇ ਜਾਂ ਫਿਰ ਮੇਰੀ ਤਨਖਾਹ ਆ ਲੈਣ ਦੇ, ਇੱਕ ਦੋ ਦਿਨ ਤੇ ਹੋਏ ਮੈਨੂੰ ਜਾਂਦੇ ਨੂੰ, ਮਹੀਨਾ ਹੋ ਲੈਣ ਦੇ, ਤੇ ਜਿੱਦਣ ਪੈਸੇ ਦੇਣਗੇ ਨਾ, ਉਦੋਂ ਤੈਨੂੰ ਮੈਂ ਕਰਾ ਦੂੰਗਾ।
ਤੁਸੀਂ ਕਿੱਥੇ ਕਰਾ ਕੇ ਦੇਣੇ ਆ? ਤੁਹਾਡੇ ਕੋਲ ਤਾਂ ਬਸ ਇਹੀ ਲਾਰੇ ਲੱਪੇ ਹੀ ਆ, ਜਿੰਨੇ ਮਰਜ਼ੀ ਸੁਣੀ ਜਾਓ ਭਾਵੇਂ। ਜੇ ਮੁੰਡਾ ਵਾ, ਉਹਦੇ ਸਾਰੇ ਕੱਪੜੇ ਲਿਆਉਣ ਵਾਲੇ ਪਏ ਆ, ਉਹਨੂੰ ਨਹੀਂ ਵੀ ਚਾਹੇ ਕੋਈ ਸੂਟ ਲਿਆ ਦਈਏ, ਚਾਹੇ ਕਿੱਦਾਂ ਵਾ, ਉਹ ਵਿਚਾਰਾ ਉਹ ਪੁਰਾਣੇ ਜਿਹੇ ਸੂਟ ਪਾਉਣ ਡਿਆ ਵਾ।
ਦੱਸ ਲਾਰਿਆਂ ਵਾਲੀ ਕਿਹੜੀ ਗੱਲ ਵਾ ਇਹਦੇ ਵਿੱਚ? ਉਹ ਕੋਈ ਨਹੀਂ, ਘਰ ਚੱਲ ਜਾਂਦਾ ਹੁੰਦਾ ਇਦਾਂ ਹੀ। ਵਾਂਢੇ ਵਾਲੇ ਹੈ ਹੀ ਆ ਉਹਦੇ ਦੋ ਤਿੰਨ। ਨਾਲੇ ਵਾਂਢੇ ਕਿਹੜਾ ਅਸੀਂ ਕਿਤੇ ਰੋਜ਼ ਤੁਰੇ ਆ? ਉਹ ਘਰੇ ਹੀ ਲਾ ਲਾਗਾ, ਇੱਕ ਅੱਧਾ ਰਹਿਣ ਦੇ।
ਤੇ ਮੁੜ ਕੇ ਜਦੋਂ ਕਿਤੇ ਜਾਣਾ ਹੋਊ, ਉਦੋਂ ਦੱਸੋ ਕੀ ਪਾਉਣਾ ਵਾ?
ਉਹ ਜਦੋਂ ਜਾਣਾ ਹੋਊਗਾ ਉਦੋਂ ਲੈ ਆਵਾਂਗੇ।
ਉਦੋਂ ਫੇਰ ਘਰ ਵਾਲੇ ਪਾ ਕੇ ਲੈ ਜਾਊਂਗੀ, ਹੈਨਾ?
ਜਾਣਾ ਕਿੱਥੇ ਆ ਦੱਸ? ਆ ਜਾ ਕੇ ਪਿੰਡ ਹੀ ਆ ਕਿਤੇ। ਹੁਣ ਉਹ ਵੀ ਟਾਈਮ ਨਹੀਂ ਲੱਗਿਆ ਕਰਨਾ।
ਦੱਸ ਕੀ ਗੱਲ, ਕੋਈ ਰਿਸ਼ਤੇਦਾਰ ਨਹੀਂ ਹੈ? ਕਿੱਥੇ ਜਾਣਾ ਵਾ? ਹਾਂ, ਤੁਸੀਂ ਗੱਲ ਕਿੱਦਾਂ ਦੀ ਕਰਤੀ ਹੈ। ਕਿਸੇ ਦਿਨ ਨਾ ਮੈਂ ਆਪਣੀ ਸਹੇਲੀ ਕੋਲ ਜਾਣਾ ਵਾ।
ਉਹੋ ਜੀ ਤੇਰੀ ਸਹੇਲੀ ਆ ਜਿਹੜੀ ਤੈਨੂੰ ਫੋਨ ਕਰਕੇ ਚੁੱਕਣਾ ਦੇਈ ਜਾਂਦੀ ਆ, ਮੈਂ ਅੱਜ ਇੱਥੇ ਗਈ ਸੀ, ਮੈਂ ਅੱਜ ਵਾਲਾਂ ਨੂੰ ਇੱਥੇ ਕਰਾਇਆ ਵਾ।
ਮੈਨੂੰ ਕਹਿਣ ਦੀ।
ਉਹ ਤੇ ਸੌਖੇ ਘਰ ਵਿਆਹੀ ਗਈ ਆ ਤੇ ਉਹ ਕਰਾਉਂਦੀ ਰਹੇ ਆ ਜੋ ਮਰਜ਼ੀ, ਤੈਨੂੰ ਉਹਦੇ ਨਾਲ ਕੀ ਭਾਵ ਆ?
ਤੇ ਉਹ ਜਦੋਂ ਫਿਰ ਮੈਨੂੰ ਫੋਨ ਕਰਕੇ ਦੱਸਦੀ ਆ ਵੀ ਮੈਂ ਆਹ ਕੰਮ ਇਦਾਂ ਕੀਤਾ ਵਾ, ਮੈਂ ਇੱਥੇ ਘੁੰਮਣ ਗਈ ਸੀ, ਤੇ ਫਿਰ ਮੇਰਾ ਵੀ ਤਾਂ ਦਿਲ ਕਰਦਾ ਹੀ ਆ।
ਉਹ ਮੇਰੀ ਗੱਲ ਸੁਣ, ਚਾਦਰ ਵੇਖ ਕੇ ਪੈਰ ਵਸਾਰਨੇ ਚਾਹੀਦੇ ਆ, ਠੀਕ ਆ ਨਾ?
ਮੈਨੂੰ ਨੀਗਾ ਪਤਾ ਹੈਗਾ, ਸਿਆਣਪਾਂ ਨਾ ਆਪਣੀਆਂ ਆਪਣੇ ਕੋਲ ਹੀ ਰੱਖਿਆ ਕਰੋ, ਮੈਨੂੰ ਨਾ ਬਹੁਤੇ ਸਮਝਾਇਆ ਕਰੋ।
ਉਹ ਵਾਲ ਤੇ ਇਦਾਂ ਹੀ ਰਹਿਣੇ ਆ, ਇਹਨਾਂ ਕੋਈ ਕੰਮ ਥੋੜਾ ਕਰਨਾ ਵਾ ਜੇ 10,000 ਲੱਗ ਵੀ ਗਿਆ ਇਹਨਾਂ ਦੇ ਤੇ। ਚੰਗੇ ਭਲੇ ਤੇ ਹੈਗੇ ਆ।
ਫਿਰ ਉਹੀ ਗੱਲ ਕਰ ਦਿੱਤੀ ਨਾ ਤੁਸੀਂ।
ਇੱਕ ਪਾਸੇ ਕਹਿੰਦੀ ਆ ਮੈਨੂੰ ਨੌਕਰੀ ਦਵਾਓ, ਉੱਧਰ ਵੀ ਪੈਸੇ ਲੱਗਣੇ ਆ ਕਿ ਨਹੀਂ ਲੱਗਣੇ?
ਤੇ ਫਿਰ ਕਿਸੇ ਪਾਸੇ ਤੇ ਪੂਰੇ ਹੋਵੋ।
ਤੇ ਮੈਂ ਤੇ ਕਹਿਣ ਡਿਆ ਵਾਂ, ਕਾਗਜ਼ ਪੱਤਰ ਹੁਣ ਦਿੱਤੇ ਆ।
ਨਾ ਤੁਸੀਂ ਉਧਰ ਮੰਨਦੇ ਆ, ਨਾ ਤੁਸੀਂ ਜੇ ਮੈਂ ਕੋਈ ਕੰਮ ਕਹਿਦਾ ਤਾਂ ਨਾ ਤੁਸੀਂ ਉਧਰ ਹਾਂ ਕਰਦੇ ਆ।
ਤੈਨੂੰ ਕਿਸੇ ਸਕੂਲੇ ਲਵਾ ਦਾਂ? ਨਹੀਂ ਤੇਰਾ ਘਰ ਟਾਈਮ ਪਾਸ ਹੁੰਦਾ ਤੇ।
ਮੈਂ ਸਕੂਲ
ਫਿਰ ਪ੍ਰਾਈਵੇਟ ਲੱਗ ਜਾ ਕਿਤੇ।
ਪ੍ਰਾਈਵੇਟ ਕਿਉਂ ਲੱਗਾ? ਜਦੋਂ ਪਹਿਲਾਂ ਸਲਾਹ ਕੀਤੀ ਸੀ ਵੀ ਮੈਂ ਆਹ ਵਾਲਾ ਕੰਮ ਕਰਨਾ।
ਮੇਰੀ ਗੱਲ ਸੁਣ, 7-8 ਹਜ਼ਾਰ ਮੈਂ ਲੈਣ ਡਿਆ ਵਾਂ, 5-6 ਹਜ਼ਾਰ ਤੈਨੂੰ ਵੀ ਮਿਲੂਗਾ ਹੀ ਉੱਥੋਂ, ਤੇ ਫਿਰ ਜੋ ਮਰਜ਼ੀ ਕਰਦੇ ਰਵਾਂਗੇ। ਹੁਣ ਮੰਮੀ ਦੀ ਵੀ ਦਵਾਈ ਲਿਆਉਣੀ ਪੈਂਦੀ ਆ, ਉਹ ਵੀ ਤੇ ਪੈਸਿਆਂ ਨਾਲ ਹੀ ਆਉਣੀ ਆ।
ਉਹੋ ਹੀ ਕਿ ਇੱਕ ਵੀਰ ਵਾ, ਉਹਨੇ ਵੀ ਨਾ ਕੱਖ ਨਹੀਂਗਾ ਸੋਚਿਆ ਹੈਗਾ। ਉਹਨੇ ਵੀ ਚੁੱਪ ਕਰਕੇ ਨਾ ਬਸ ਵਿਆਹੁਣ ਦੀ ਕੀਤੀ ਕਿ ਦਵਾ ਦਵ ਵਿਆਹ ਦੇਵਾਂ। ਹੁਣ ਲੈ ਲੈ ਤਰਲੇ ਮਾਰਨੇ ਪੈਂਦੇ ਇੱਕ ਇੱਕ ਚੀਜ਼ ਨੂੰ, ਕਦੀ ਆਹ ਕੰਮ ਕਰਨਾ, ਕਦੀ ਉਹ ਕਰਨਾ।
ਉਹ ਮੇਰੀ ਗੱਲ ਸੁਣ, ਮੈਂ ਲੇਟ ਹੋਣ ਡਿਆ ਵਾਂ, ਜੇ ਤੇ ਦੋ ਫੁਲਕੇ ਲਾਉਣੇ ਆ ਤੇ ਪਾ ਦੇ ਮੈਨੂੰ ਟਿਫਨ 'ਚ, ਨਹੀਂ ਤੇ ਫਿਰ ਮੈਂ ਉੱਥੋਂ ਕੁਛ ਖਾ ਲੂੰਗਾ।
ਮੈਨੂੰ ਨਹੀਂ ਪਤਾ।
ਤੇਰੀ ਸਹੇਲੀ ਦੀ ਨਹੀਂ ਸਮਝ ਆਉਣ ਡਈ ਵੀ ਦੱਸ, ਜੇ ਤੂੰ ਸੌਖੇ ਘਰ ਵਿਆਹੀ ਗਈ ਆ ਤੇ ਇਹਨੂੰ ਕੱਲ੍ਹ ਹੀ ਦੱਸਣੀ ਆ, ਇਹ ਤਾਂ ਅੱਗੇ ਉਹੋ ਜਿਹੀ ਆ। ਦੱਸ ਉਹਨੇ ਜੇ 10,000 ਲਾਇਆ ਤੇ ਆਂਦੀ ਮੈਂ ਵੀ 10,000 ਵਾਲਾਂ ਤੇ ਲਾਉਣਾ। ਉਹ ਕੱਲ੍ਹ ਨੂੰ ਖੂਹ 'ਚ ਛਾਲ ਮਾਰ ਦੂਗੀ ਨਾ ਤੇ ਤੂੰ ਵੀ ਮਾਰਦੀ ਮਗਰੀ। ਰੋਟੀ ਦੀ ਤੇ ਤੂੰ ਆਸ ਨਹੀਂ ਆ ਵੀ ਦੋ ਰੋਟੀਆਂ ਪਕਾ ਕੇ ਤੇ ਮੇਰੇ ਟਿਫਨ 'ਚ ਪਾ ਦੇਂਗੀ।
ਹੱਦ ਹੀ ਹੋਈ ਹੈ ਇਹਨਾਂ ਵਾਲੀ ਵੀ। ਇਹ 7000 ਰੁਪਈਆ ਮਹੀਨੇ ਦਾ, 7000 ਨੂੰ ਫਾਹੇ ਦੇਣਾ ਵਾ। ਇੱਥੇ ਤੇ ਅੱਜ ਕੱਲ੍ਹ ਲੱਖਾਂ ਨਾਲ ਨੀ ਕੁਛ ਬਣਦਿਆ ਤੇ 7000 ਨਾਲ ਇਹ ਮਹੀਨਾ ਕੱਢਿਆ ਕਰਨਾ ਵਾ। ਤੁਸੀਂ ਕੀ ਧਰ ਲਿਆ ਸੁੱਖ ਤੇ ਹੀ?
ਮੈਂ ਕੱਲ ਉਹ ਭਾਈ ਆਇਆ ਸੀ ਤੇ ਸਾਗ ਲਿਆ ਸੀ ਥੋੜਾ ਜਿਹਾ ਉਹਦੇ ਕੋਲ, ਤੇ ਉਹ ਮੈਂ ਧਰਿਆ ਈ ਹੁਣ।
ਕਿੰਨੇ ਦਾ ਲਿਆ ਸਾਗ? ਕਿੰਨੇ ਦਾ ਇਹ ਕਹਿਣ ਦੇ ਸਾਗ?
250 ਦਾ।
ਲੈ ਨਹੀਂ, 250 ਦਾ ਸਾਗ ਲੈ ਕੇ ਤੇ ਫਜ਼ੂਲ ਖਰਚੇ ਕਰਦੇ ਰਹਿੰਦੇ ਆ ਤੇ ਮੁੜ ਕੇ ਥੋੜਾ ਸਾਗ ਹੋ ਜਾਣਾ ਵਾ ਪੈਲੀਆਂ 'ਚ, ਸਾਰਾ ਸਿਆਲ ਸਾਗ ਹੀ ਖਾਣਾ ਆ।
ਉਹ ਤੇ ਨਵਾਂ ਨਵਾਂ ਜੋ ਚੀਜ਼ ਚੱਲੇ ਨਾ ਤੇ ਉਹਦਾ ਚਲੋ ਜੀ ਕਰਦਾ ਵਾ ਖਾਣ ਨੂੰ। ਸਾਰੇ ਲੈਂਦੇ ਆ, ਅਸੀਂ ਕਿਹੜੇ ਇਕੱਲੇ ਲੈਣ ਡਏ ਆ।
ਤੇ ਜਦੋਂ ਮੈਂ ਕਹਿੰਦੀ ਆ ਵੀ ਮੈਂ ਆਹ ਵਾਲਾ ਕੰਮ ਕਰਨਾ ਵਾ, ਉਦੋਂ ਮੇਰਾ ਵੀ ਤਾਂ ਦਿਲ ਕਰਦਾ ਵਾ ਨਾ ਕਿ ਮੈਂ ਵੀ ਆਹ ਵਾਲੀ ਚੀਜ਼ ਲਵਾਂ। ਹੁਣ ਮੈਂ ਕੱਲ ਪਰਸੋਂ ਦੀ ਸਾਰਿਆਂ ਨੂੰ ਰੌਲਾ ਪਾਉਂਦੀ ਆ ਕਿ ਮੈਂ ਵਾਲ ਸਟਰੇਟ ਕਰਾਉਣੇ ਆ ਤੇ ਮੈਨੂੰ ਵੀ ਕੋਈ 5-6 ਹਜ਼ਾਰ ਰੁਪਈਆ ਦੇ ਦਿਓ, ਪਰ ਨਾ, ਸਾਡੇ ਕੋਲ ਪੈਸੇ ਹੀ ਹੈ ਨਹੀਂ ਆ। ਮੇਰੇ ਵਾਰੀ ਪਤਾ ਨਹੀਂ ਕਿਉਂ ਹੈ ਤੁਹਾਨੂੰ ਏਦਾਂ ਦੀਆਂ ਗੱਲਾਂ ਆਉਣ ਲੱਗ ਪੈਂਦੀਆਂ।
ਪੁੱਤ, ਪੈਸੇ ਤੇਰੇ ਕੋਲ ਹੀ ਆ ਨਾ ਪਏ ਸਾਰੇ ਉਦਣ ਦੇ, ਤੇ ਤੂੰ ਲਵਲੀ ਨੂੰ ਪੁੱਛ ਲੈਣਾ ਸੀ, ਤੇ ਪੁੱਛ ਕੇ ਤੇ ਤੂੰ ਵੀ ਕਰਵਾ ਲਾ ਜਾ ਕੇ।
ਮੰਮੀ, ਪਿਆਂ ਨੂੰ ਮੈਂ ਕੀ ਕਰਾਂ, ਜਦੋਂ ਕਿਸੇ ਨੇ ਖੁਸ਼ ਦਿਲ ਨਾਲ ਕਹਿਣਾ ਹੀ ਨਹੀਂ ਆ ਵੀ ਚੱਲ ਕੋਈ ਨਹੀਂ ਪੁੱਤ, ਤੂੰ ਵੀ ਆਹ ਵਾਲਾ ਕੰਮ ਕਰ ਲਾ।
ਤੇ ਪੁੱਤ ਹੁਣ
ਤੇ ਉਹ ਵੀ ਤੁਹਾਡੇ ਵਰਗਾ ਹੀ ਆ।
ਚੱਲ ਗਿਆ।
ਜਿੱਦਾਂ ਤੁਸੀਂ ਕਹਿੰਦੇ ਆ, ਉਦਾਂ ਹੀ ਉਹ ਕਰਦੇ ਆ।
ਚੱਲ ਗਿਆ ਹੁਣ ਕਿ ਜਾਂ ਇੱਥੇ ਹੀ ਆ ਅਜੇ?
ਮੈਨੂੰ ਨਹੀਂ ਪਤਾ ਚੱਲ ਗਏ ਆ ਕਿ ਨਹੀਂ ਚੱਲ ਗਏ। 6-7 ਹਜ਼ਾਰ ਰੁਪਈਏ ਤੇ ਲੱਗ ਗਏ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ 6-7 ਹਜ਼ਾਰ ਰੁਪਈਏ ਨਾਲ ਬਣਦਾ ਵਾ ਅੱਜ ਕੱਲ੍ਹ ਕੁਛ?
ਚੱਲ ਪੁੱਤ, ਕੁਛ ਨਾ ਕੁਛ ਕਮਾ ਕੇ ਲਿਆਵੇਗਾ ਹੀ।
ਮੰਮੀ, ਕੁਛ ਨਹੀਂ ਬਣਦਾ।
ਫਸਲਾਂ ਦਾ ਵਿੱਚ ਕੀ ਬਣ ਡਿਆ ਵਾ?
ਜਦੋਂ ਮੈਂ ਕਹਿੰਦੀ ਕਿ ਮੈਨੂੰ ਨੌਕਰੀ ਦਵਾ ਦਿਓ, ਤੇ ਚੱਲ ਇਹ ਆ ਵੀ ਸੌਖਾ ਟਾਈਮ ਲੰਘ ਜਿਆ ਕਰੂਗਾ, ਉਹ ਗੱਲ ਤੇ ਵੀ ਨਹੀਂ ਤੁਸੀਂ ਆਉਂਦੇ ਸਾਰੇ ਜਾਣੇ।
ਕੋਈ ਨਹੀਂ, ਲਾਏ ਆ ਕਾਗਜ਼ ਲੱਗੇ ਆ ਤੇਰੇ, ਕੋਈ ਨਿਕਲ ਆਉਂਦੇ ਆ ਤੇ ਫਿਰ ਤੈਨੂੰ ਲਵਾ ਦਿੰਦੇ ਆ ਨੌਕਰੀ ਤੇ ਵੀ। ਇਹ ਕਿਹੜੀ ਗੱਲ ਆ?
ਮੈਂ ਸੱਚੀ ਪਛਤਾਉਣ ਡਈ ਆ, ਐਵੇਂ ਹੀ ਟੈਨਸ਼ਨ ਹੀ ਪਈ ਰਹੀ। ਸਵੇਰੇ ਦਿਨ ਚੜ੍ਹਦਿਆਂ ਹੀ ਨਾ ਬਸ ਇਹੀ ਗੱਲਾਂ ਸੁਣਨ ਨੂੰ ਮਿਲਦੀਆਂ ਵਾ, ਇਹੀ ਕੁਝ ਹੀ ਆ ਬਸ ਇੱਥੇ ਤੇ।
ਚੱਲ ਕੋਈ ਪੁੱਤ, ਜੇ ਹੁਣ ਮਾੜੇ ਦਿਨ ਵਾ ਨਾ ਤੇ ਕਦੇ ਚੰਗੇ ਵੀ ਆਉਣਗੇ ਹੀ ਨਾ।
ਮੰਮੀ, ਤੁਹਾਡੇ ਹੀ ਹਾਲ ਰਹਿਣੇ ਆ, ਤੁਹਾਡੇ ਨਹੀਂ ਚੰਗੇ ਦਿਨ ਆਉਣੇ ਹੈਗੇ। ਮੈਨੂੰ ਕਦੀ ਵੀ ਚੀਜ਼ ਨਾ ਚੱਜ ਨਾਲ ਖੁਸ਼ ਹੋ ਕੇ ਤੇ ਮਿਲੀ ਨਹੀਂ ਹੈ ਨਾ।
ਤੇ ਅਸੀਂ ਤੇਰੇ ਕੋਲ ਕਿਹੜਾ ਕੁਛ ਲੁਕਾਇਆ ਵਾ? ਜਾਂ ਤਾਂ ਮੇਰੇ ਕੋਲ ਲੁਕਾ ਕੇ ਰੱਖਿਆ ਵਾ ਇਹਨਾਂ ਦੇ, ਮੈਨੂੰ ਦਿੰਦੇ ਨੀ ਗਾ ਇਹ। ਸਭ ਕੁਛ ਤੁਹਾਡੇ ਹੱਥ ਵੱਸ ਹੀ ਆ ਨਾ।
ਕੀ ਹੱਥ ਵੱਸ ਵਾ? ਹੱਥ ਵੱਸ ਕੁਝ ਹੋਵੇ ਤੇ ਫੇਰ ਹੀ ਆ।
ਤੇ ਫਿਰ ਹੁਣ ਤੂੰ ਜਦੋਂ ਲੱਖਾਂ ਦੇ ਹਿਸਾਬ ਨਾਲ ਲੱਭਣੀ ਤੇ ਉਹ ਤੇ ਨਹੀਂ ਉਹ ਇੱਥੋਂ ਲੱਭਣੇ ਤੈਨੂੰ ਅਜੇ। ਅਜੇ ਤੇ ਜੇ ਜੋ ਕੁਛ ਤੇਰੇ ਕੋਲ ਹੈਗਾ ਵਾ, ਉਹ ਤੇ ਤੇਰੇ ਸਾਹਮਣੇ ਹੀ ਆ।
ਚੱਲ ਬਣਾ ਲਓ ਫਿਰ ਸਾਗ ਆਪਣਾ।
ਮੈਂ ਤਾਂ ਹੁਣ ਬਣਾ ਹੀ ਲੈਣਾ ਜਿਹੜਾ ਲਿਆ ਵਾ।